ਸਤਿ ਸ਼੍ਰੀ ਅਕਾਲ, ABP SANJHA ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਖੇਤੀਬਾੜੀ ਦੀਆਂ ਖਬਰਾਂ 'ਚ ਸਵਾਗਤ। ਮੈਂ ਹਾਂ ਰਮਨਦੀਪ ਸਿੰਘ ਸੋਢੀ ਤੇ ਅੱਜ ਅਸੀਂ ਗੱਲ ਕਰਾਂਗੇ ਪਸ਼ੂਆਂ ਦੀ ਰਜਿਸਟ੍ਰੇਸ਼ਨ ਕਰਵਾਉਣ ਵਾਲੀ ਐਕਟ ਸੰਬੰਧੀ ਵਿਸਥਾਰ 'ਚ ਗੱਲਬਾਤ ਕਰਾਂਗੇ। ਪੰਜਾਬ ਸਰਕਾਰ ਨੇ Herd ਰਜਿਸਟ੍ਰੇਸ਼ਨ ਐਕਟ ਬਣਾਇਆ ਹੈ। ਇਸ ਐਕਟ ਦੇ ਆਉਣ ਨਾਲ ਪਸ਼ੂਆਂ ਦੀ ਚੰਗੀ ਨਸਲ ਦਾ ਆਸਾਨੀ ਨਾਲ ਪਤਾ ਲੱਗ ਜਾਵੇਗਾ। ਇਹ ਡੇਅਰੀ ਫਾਰਮਿੰਗ ਤੇ ਦੁੱਧ ਦੇ ਵਪਾਰੀਆਂ ਲਈ ਕਾਫੀ ਫਾਇਦੇਮੰਦ ਹੋ ਸਕਦਾ ਹੈ। ਹੋਰ ਇਸ ਐਕਟ ਦੇ ਕੀ ਕੀ ਫਾਇਦੇ ਹੋਣਗੇ ਤੇ ਕਿਸ ਤਰ੍ਹਾਂ ਪਸ਼ੂਆਂ ਦੀ ਰਜਿਸਟ੍ਰੇਸ਼ਨ ਕਰਵਾਈ ਜਾ ਸਕੇਗੀ, ਪਸ਼ੂ ਪਾਲਣ ਵਿਭਾਗ ਨੇ ਇਸ ਸੰਬੰਧੀ ਕਿਸ ਤਰ੍ਹਾਂ ਦੀ ਯੋਜਨਾ ਤਿਆਰ ਕੀਤੀ ਹੈ, ਇਹ ਸਾਰੀਆਂ ਗੱਲਾਂ ਦੇ ਬਾਰੇ ਅਸੀਂ ਵਿਸਥਾਰ 'ਚ ਗੱਲਬਾਤ ਕਰਾਂਗੇ। ਸਾਡੇ ਨਾਲ ਮਾਹਿਰ ਮਹਿਮਾਨ ਵੀ ਜੁੜਨਗੇ, ਪਰ ਉਸ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਇਸ ਰਿਪੋਰਟ ਤੇ।
ਹੁਣ ਪੰਜਾਬ ਕਰੇਗਾ ਦੁੱਧ ਉਤਪਾਦਨ ਵਿੱਚ ਚੌਖਾ ਵਾਧਾ। ਜੀ ਹਾਂ, ਸੁਣ ਕੇ ਹੈਰਾਨ ਨਾ ਹੋਵੋ, ਕਿਉਂਕਿ ਪੰਜਾਬ ਸਰਕਾਰ ਨੇ ਇੱਕ ਅਜਿਹਾ ਕਾਨੂੰਨ ਬਣਾਇਆ ਹੈ ਜਿਸ ਤਹਿਤ ਵੱਧ ਦੁੱਧ ਦੇਣ ਵਾਲੇ ਪਸ਼ੂਆਂ ਨੂੰ ਵਧਾਵਾ ਮਿਲੇਗਾ। ਤੇ ਇਹ ਕਾਨੂੰਨ ਹੈ Herd ਰਜਿਸਟ੍ਰੇਸ਼ਨ ਐਕਟ। ਇਸ ਕਾਨੂੰਨ ਨਾਲ ਸੂਬੇ ਦੇ ਚੰਗੀ ਨਸਲ ਦੇ ਪਸ਼ੂਆਂ ਦਾ ਰਜਿਸਟ੍ਰੇਸ਼ਨ ਕੀਤਾ ਜਾਵੇਗਾ। ਚੰਗੀ ਨਸਲ ਦੇ ਪਸ਼ੂਆਂ ਦੇ ਵਧਣ ਨਾਲ ਦੁੱਧ ਵਿੱਚ ਵੀ ਵਾਧਾ ਹੋਵੇਗਾ।
ਵਧੀਆ ਕਿਸਮ ਦੇ ਜਿਹੜੇ ਜਾਨਵਰ ਨੇ, ਗਾਵਾਂ ਅਤੇ ਮੱਝਾਂ ਦੀ ਜੇ ਆਪਾਂ ਕਹੀਏ ਤਾਂ ਜਿਹੜੇ ਭਾਰਤ ਵਰਸ਼ ਦੇ ਸਭ ਤੋਂ ਵਧੀਆ ਜਾਨਵਰ ਸਾਡੇ ਕੋਲ ਇੱਥੇ ਉਪਲਬਧ ਨੇ, ਪਰ ਉਹਦਾ ਕੋਈ ਵੀ ਜਿਹੜਾ ਰਿਕਾਰਡ ਜਿਹੜਾ ਨਹੀਂ ਹੈ ਵੀ ਕਿਹੜੇ ਪਸ਼ੂ ਪਾਲਕ ਕੋਲ ਕਿਹੜੀ ਕਿਹੜੀ ਨਸਲ ਦਾ ਚੰਗਾ ਜਾਨਵਰ ਜਿਹੜਾ ਹੈ। ਉਹਦੇ ਨਾਲ ਹੈ ਇੱਕ ਤਾਂ ਸਾਡੇ ਕੋਲ ਜਿਹੜਾ ਰਿਕਾਰਡ ਜਿਹੜਾ ਆ ਜਾਏਗਾ ਕਿ ਸਾਡੇ ਜਿੱਦਾਂ ਮੱਝਾਂ ਦੇ ਹੀ ਲਾਈਏ ਕਿ ਬਾਰਾਂ ਲੀਟਰ ਤੋਂ ਵੱਧ ਦੁੱਧ ਦੇਣ ਵਾਲੀਆਂ ਜਿਹੜੀਆਂ ਹੈਗੀਆਂ ਮੱਝਾਂ ਜਿਹੜੀਆਂ ਨੇ ਕਿਹੜੇ ਕਿਹੜੇ ਸਾਡੇ ਪਸ਼ੂ ਪਾਲਕ ਵੀਰ ਕੋਲ ਨੇ। ਇਸੇ ਤਰ੍ਹਾਂ ਗਾਵਾਂ ਦੀ ਗੱਲ ਕਰੀਏ ਵੀ ਜਿੱਦਾਂ ਐਚ ਐਫ ਗਾਵਾਂ ਨੇ ਪੱਚੀ ਕਿੱਲੋ ਤੋਂ ਵੱਧ ਦੁੱਧ ਦੇਣ ਵਾਲੀਆਂ ਗਾਈਆਂ ਕਿਹੜੇ ਕਿਹੜੇ ਪਸ਼ੂ ਪਾਲਕ ਕੋਲ ਨੇ। ਇਸੇ ਤਰ੍ਹਾਂ ਜਰਸੀ ਗਾਵਾਂ ਦੀ ਗੱਲ ਕਰੀਏ ਵੀਹ ਕਿੱਲੋ ਜਾਂ ਪੰਦਰਾਂ ਕਿੱਲੋ ਤੋਂ ਦੁੱਧ ਦੇਣ ਵਾਲੀਆਂ ਕਿ ਕਿਹਦੇ ਕੋਲ ਨੇ। ਤਾਂ ਕੋਈ ਸਾਡੇ ਕੋਲ ਮੁਕੰਮਲ ਜਿਹੜਾ ਰਿਕਾਰਡ ਆ ਜਾਏਗਾ ਆ ਜਾਵੇਗਾ ਕਿ ਚੰਗੀ ਨਸਲ ਦੇ ਜਾਨਵਰ ਜਿਹੜੇ ਨੇ ਕਿਹੜੇ ਕਿਹੜੇ ਪਸ਼ੂ ਪਾਲਕਾਂ ਕੋਲ ਨੇ, ਅਤੇ ਉਹਨਾਂ ਨੂੰ ਅਸੀਂ ਜਿਹੜੇ ਹੈਗੇ ਪਸ਼ੂ ਪਾਲਕਾਂ ਦੀ ਅਸੀਂ ਹੈ ਕਿ ਪਹਿਲੋਂ ਚੁਆਈ ਕਰਾਵਾਂਗੇ, ਫਿਰ ਉਹਨਾਂ ਦੀ ਹਰ ਮਹੀਨੇ ਮਹੀਨੇ ਬਾਅਦ ਜਿਹੜੀਆਂ ਹੈਗੀਆਂ ਦਸ ਚੁਆਈਆਂ ਅਸੀਂ ਕਰਾਵਾਂਗੇ। ਉਹਦੇ ਬੇਸ ਦੇ ਉੱਤੇ ਇੱਕ ਸੂਏ ਦੇ ਵਿੱਚ ਜਿੰਨਾ ਪਸ਼ੂ ਜਿਹਨੇ ਜਿਹੜਾ ਦੁੱਧ ਦਿੱਤਾ ਹੈ ਉਸੇ ਉਹਦੇ ਬੇਸ ਦੇ ਉੱਤੇ ਅਸੀਂ ਪਸ਼ੂ ਦੀ ਰਜਿਸਟ੍ਰੇਸ਼ਨ ਕਰਾਂਗੇ। ਜਦੋਂ ਪਸ਼ੂ ਪਾਲਕ ਸਾਡੇ ਕੋਲ ਆਏਗਾ, ਪਹਿਲਾਂ ਉਹਦੇ ਜੋ ਸਾਨੂੰ ਦੱਸੇਗਾ ਉਹਦੇ ਬੇਸ 'ਤੇ ਅਸੀਂ ਪ੍ਰੋਵੀਜ਼ਨਲ ਰਜਿਸਟ੍ਰੇਸ਼ਨ ਉਹਦੀ ਕਰਾਂਗੇ। ਫਿਰ ਅਸੀਂ ਉਹਦੀ ਹਰ ਮਹੀਨੇ ਮਹੀਨੇ ਬਾਅਦ ਜਿਹੜੀਆਂ ਉਹਦੀਆਂ ਦਸ ਚੁਆਈਆਂ ਲਗਾਤਾਰ ਕਰਾਂਗੇ। ਫਿਰ ਸਾਡੇ ਜਿਹੜਾ ਮਿਆਰ ਦੇ 'ਚ ਇਹ ਪੂਰਾ ਉਤਰੇਗਾ ਤਾਂ ਫਿਰ ਉਹਨੂੰ ਅਸੀਂ ਪੱਕੇ ਤੌਰ 'ਤੇ ਰਜਿਸਟ੍ਰੇਸ਼ਨ ਜਿਹੜੀ ਕਰਾਂਗੇ ਅਤੇ ਉਹਨੂੰ ਅਸੀਂ ਉਹਦਾ ਪ੍ਰਮਾਣ ਪੱਤਰ ਵੀ ਦੇਵਾਂਗੇ। ਉਸ ਨੂੰ ਅਸੀਂ ਜਿਹੜੀ ਇਲੈਕਟ੍ਰੋਨਿਕ ਚਿਪਸ ਨੇ ਉਹਦੇ ਨਾਲ ਉਹਨਾਂ ਨੂੰ ਯੂਨੀਕ ਨੰਬਰ ਦੇ ਨਾਲ ਜਿਹੜਾ ਹੈਗਾ ਉਹਨਾਂ ਦੀ ਉਹ ਵੀ ਜਿਹੜਾ ਟੈਗ ਉਹਨਾਂ ਦੇ ਪਾਵਾਂਗੇ, ਤਾਂ ਕੋਈ ਜਾਨਵਰ ਜੇ ਇੱਕ ਪਸ਼ੂ ਕੋਲ ਇੱਕ ਪਸ਼ੂ ਪਾਲਕ ਕੋਲ ਦੂਸਰੇ ਕੋਲ ਵੀ ਚੱਲ ਜਾਂਦਾ ਤਾਂ ਵੀ ਜਿਹੜਾ ਹੈਗਾ ਉਹਦਾ ਪੂਰਾ ਜਿਹੜਾ ਰਿਕਾਰਡ ਜਿਹੜਾ ਉਹ ਰਹੇਗਾ, ਪਸ਼ੂ ਪਾਲਣ ਮਹਿਕਮੇ ਕੋਲ ਵੀ ਰਹੇਗਾ, ਉਹਨੂੰ ਵੀ ਅਸੀਂ ਸਰਟੀਫਿਕੇਟ ਦੇਵਾਂਗੇ।
ਪਸ਼ੂਆਂ ਦਾ ਰਜਿਸਟ੍ਰੇਸ਼ਨ ਹੋਣ ਨਾਲ ਡੇਅਰੀ ਫਾਰਮਰਾਂ ਅਤੇ ਪਸ਼ੂ ਵਪਾਰੀ ਨੂੰ ਕਾਫੀ ਫਾਇਦਾ ਮਿਲੇਗਾ। ਇੰਨਾ ਹੀ ਨਹੀਂ, ਬਲਕਿ ਰਜਿਸਟ੍ਰੇਸ਼ਨ ਦੀ ਇਸ ਪ੍ਰਕਿਰਿਆ ਨਾਲ ਅਵਾਰਾ ਪਸ਼ੂਆਂ ਉੱਤੇ ਨਕੇਲ ਪਾਈ ਜਾਵੇਗੀ, ਜਿਸ ਨਾਲ ਸੜਕ ਹਾਦਸਿਆਂ ਤੇ ਰੋਕ ਲੱਗੇਗੀ। ਇਹ ਸਾਰੀ ਪ੍ਰਕਿਰਿਆ ਇੱਕ ਚਿਪ ਰਾਹੀਂ ਹੋਵੇਗੀ। ਜੀ ਹਾਂ, ਇਹ ਚਿਪ ਪਸ਼ੂ ਦੇ ਸਰੀਰ ਵਿੱਚ ਫਿੱਟ ਕਰ ਦਿੱਤੀ ਜਾਵੇਗੀ, ਜਿਸ ਦਾ ਸਿੱਧਾ ਕਨੈਕਸ਼ਨ ਰਜਿਸਟ੍ਰੇਸ਼ਨ ਦਫ਼ਤਰ ਵਿੱਚ ਹੋਵੇਗਾ। ਇਸ ਨਾਲ ਪਸ਼ੂ ਦੇ ਮਾਲਕ ਦੀ ਜਾਣਕਾਰੀ ਮਿਲ ਜਾਵੇਗੀ।
ਜੋ ਪਸ਼ੂ ਪਾਲਕਾਂ ਨੂੰ ਜਿਹੜਾ ਹੈਗਾ, ਕਿਉਂਕਿ ਪਹਿਲੇ ਉਹਨਾਂ ਦੇ ਪਸ਼ੂਆਂ ਦਾ ਕੋਈ ਰਿਕਾਰਡ ਨਹੀਂ ਹੈ, ਉਹ ਸਾਡੇ ਕੋਲ ਪੂਰਾ ਰਿਕਾਰਡ ਆ ਜਾਏਗਾ। ਅਸੀਂ ਉਹਨੂੰ ਅਸੀਂ ਆਪਣਾ ਜਿਹੜਾ ਵਿਭਾਗ ਦਾ ਜਿਹੜੀ ਸਾਡੀ ਸਾਈਟ ਹੈ ਇੰਟਰਨੈਟ 'ਤੇ ਉੱਤੇ ਵੀ ਪਾਵਾਂਗੇ, ਤਾਂ ਕਿ ਸਾਰੀ ਦੁਨੀਆ ਦੇ ਲੋਕ ਦੇਖ ਸਕਣ ਵੀ ਕਿਹੜੀ ਕਿਹੜੀ ਨਸਲ ਦੇ ਕਿਹੜੇ ਕਿਹੜੇ ਪਸ਼ੂ ਪਾਲਕਾਂ ਕੋਲ ਵਧੀਆ ਜਾਨਵਰ ਨੇ। ਇਸੇ ਤਰ੍ਹਾਂ ਜੇ ਉਹਨੇ ਕੋਈ ਜਾਨਵਰ ਜੇ ਉਹਨੇ ਕੋਈ ਵੇਚਣਾ ਹੈ ਅਤੇ ਉਹਦਾ ਪੱਕਾ ਰਿਕਾਰਡ ਜਿਹੜਾ ਹੈਗਾ, ਜੇ ਕੋਈ ਬਾਹਰੋਂ ਵੀ ਕੋਈ ਵਪਾਰੀ ਆਉਂਦੇ ਨੇ, ਉਹਨਾਂ ਨੇ ਇੱਥੇ ਜਾਨਵਰ ਲੱਭੇ ਨੇ, ਉਹਨਾਂ ਨੂੰ ਵੀ ਆਟੋਮੈਟਿਕ ਲਿਸਟ ਮਿਲ ਜਾਏਗੀ ਕਿ ਕਿਹੜੇ ਕਿਹੜੇ ਪਸ਼ੂ ਪਾਲਕਾਂ ਕੋਲ ਵਧੀਆ ਕਿਸਮ ਦੇ ਜਾਨਵਰ ਨੇ। ਇਸੇ ਤਰ੍ਹਾਂ ਕੋਈ ਹੇਰਾਫੇਰੀ ਵੀ ਨਹੀਂ ਹੋਏਗਾ, ਪੱਕਾ ਉਹਦਾ ਸਰਕਾਰੀ ਤੌਰ 'ਤੇ ਪ੍ਰਮਾਣਿਤ ਰਿਕਾਰਡ ਹੋਏਗਾ। ਇਸ ਤਰ੍ਹਾਂ ਉਹਨਾਂ ਸਾਡੇ ਪਸ਼ੂ ਪਾਲਕਾਂ ਨੂੰ ਵੀ ਜਿਹੜਾ ਹੈਗਾ, ਜੇ ਉਹਨਾਂ ਕਿਤੇ ਵੇਚਣਾ ਹੋਏਗਾ ਤਾਂ ਵਧੀਆ ਜਿਹੜਾ ਉਹਨੂੰ ਮੁੱਲ ਵੀ ਮਿਲੇਗਾ। ਬਾਕੀ ਉਹਦਾ ਅੱਗੇ ਤੋਂ ਜਿਹੜੀ ਹੈਗੇ ਉਹ ਜਿਹੜੇ ਚੰਗੇ ਜਾਨਵਰ ਹੋਣਗੇ, ਉਹਨਾਂ ਦੇ ਜਿਹੜੇ ਅੱਗੇ ਬ- ਬੱਚੇ ਪੈਦਾ ਹੋਣਗੇ, ਉਹਨਾਂ ਦਾ ਵੀ ਮੁਕੰਮਲ ਜਿਹੜਾ ਰਿਕਾਰਡ ਰੱਖਿਆ ਜਾਏਗਾ। ਫਿਰ ਜਿਹੜੀ ਚੰਗੀ ਨਸਲ ਦੇ ਜਿਹੜੇ ਉਹਨਾਂ ਦੇ ਕੱਟੇ ਹੋਣਗੇ ਜਾਂ ਵੱਛੇ ਹੋਣਗੇ, ਉਹ ਵਿਭਾਗ ਵੱਲੋਂ ਚੰਗੀ ਕੀਮਤ ਦੇ ਕੇ ਖਰੀਦੇ ਜਾਣਗੇ। ਉਹਨਾਂ ਨੂੰ ਅਸੀਂ ਅੱਗੇ ਜਿਹੜੀ ਹੈਗੀ ਆ ਅੱਗੇ ਬਰੀਡ ਸੁਧਾਰ ਦੇ ਲਈ ਆਪਣੇ ਸਾਡੇ ਜਿਹੜੇ ਸੀਮਨ ਬੈਂਕ ਨੇ, ਉੱਥੇ ਉਹਨਾਂ ਨੂੰ ਅਸੀਂ ਉਹਨਾਂ ਨੂੰ ਚੰਗੇ ਮੁੱਲ 'ਤੇ ਖਰੀਦਾਂਗੇ, ਉਹਨਾਂ ਨੂੰ ਪਾਲਾਂਗੇ, ਫਿਰ ਉਹਨਾਂ ਤੋਂ ਅਸੀਂ ਟੀਕੇ ਲੈ ਕੇ ਅਤੇ ਫਿਰ ਜਿਹੜੇ ਹੈਗੇ ਆ ਪਸ਼ੂ ਪਾਲਕਾਂ ਨੂੰ ਜਿਹੜੇ ਪਿੰਡ ਪੱਧਰ 'ਤੇ ਜਿਹੜਾ ਦੁਬਾਰਾ ਟੀਕੇ ਲਾਉਣ ਲਈ ਅਸੀਂ ਜਿਹੜੇ ਦਾਂਗੇ, ਜਿਹਦੇ ਨਾਲ ਸਾਡੀ ਨਸਲ ਦੇ ਵਿੱਚ ਵੀ ਹੋਰ ਵੱਡੇ ਤਰੀਕੇ ਨਾਲ ਜਿਹੜਾ ਸੁਧਾਰ ਜਿਹੜਾ ਆਵੇਗਾ। ਅਤੇ ਇੱਕ ਸਾਡੇ ਕੋਲ ਡਾਟਾ ਬੈਂਕ ਜਿਹੜਾ ਹੈਗਾ ਪੰਜਾਬ ਸਟੇਟ ਦਾ ਬਣ ਜਾਏਗਾ, ਜਿਹੜਾ ਸਾਰੀ ਦੁਨੀਆ ਦੇ ਵਿੱਚ ਲੋਕਾਂ ਨੂੰ ਪਤਾ ਹੋਏਗਾ ਕਿ ਪੰਜਾਬ ਦੇ ਕੋਲ ਇਸ ਇਸ ਨਸਲ ਦੇ ਕਿੰਨੇ ਕਿੰਨੇ ਜਾਨਵਰ ਨੇ।
ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ ਜਿਸ ਵਿੱਚ ਇਹ ਕਾਨੂੰਨ ਲਾਗੂ ਹੋਇਆ ਹੈ। ਪਸ਼ੂਆਂ ਦੀ ਰਜਿਸਟ੍ਰੇਸ਼ਨ ਲਈ ਦੋ ਹਜ਼ਾਰ ਛੇ ਵਿੱਚ ਵਿਧਾਨ ਸਭਾ ਨੇ Herd registration act ਨੂੰ ਪਾਰਿਤ ਕੀਤਾ ਸੀ, ਪਰ ਇਸ ਐਕਟ ਨੂੰ ਪਾਸ ਹੋਣ ਵਿੱਚ ਅੱਠ ਸਾਲ ਦਾ ਸਮਾਂ ਲੱਗ ਗਿਆ। ਪੰਜਾਬ ਸਰਕਾਰ ਨੇ ਹੁਣ ਦੁਧਾਰੂ ਪਸ਼ੂਆਂ ਦੀ ਆਨਲਾਈਨ ਰਜਿਸਟ੍ਰੇਸ਼ਨ ਲਈ ਇੱਕ ਕਰੋੜ ਨੱਬੇ ਲੱਖ ਦਾ ਫੰਡ ਜਾਰੀ ਕੀਤਾ ਹੈ। ਇਸ ਲਈ ਇੱਕ ਸਾਫਟਵੇਅਰ ਵੀ ਡਿਜ਼ਾਈਨ ਕੀਤਾ ਹੈ। ਰਜਿਸਟ੍ਰੇਸ਼ਨ ਕਰਵਾਉਣ ਵਾਲੇ ਪਸ਼ੂ ਮਾਲਕਾਂ ਨੂੰ ਆਰਥਿਕ ਸਹਿਯੋਗ ਦਿੱਤਾ ਜਾਵੇਗਾ।
ਇਹ ਜਿਹੜੀ ਸਾਡੀ ਹੈ ਨੀਲੀ ਰਾਵੀ ਨਸਲ ਦੀਆਂ ਮੱਝਾਂ ਨੇ, ਜਿਹੜੀਆਂ ਮੁਰ੍ਹਾ ਨਸਲ ਹੈ ਉਹ 'ਚ ਕਿਉਂਕਿ ਜਿਹੜੀ ਤਿੰਨ ਹਜ਼ਾਰ ਲੀਟਰ ਤੋਂ ਵੱਧ ਜਿਹੜੀਆਂ ਇੱਕ ਸੂਏ ਦੇ ਵਿੱਚ ਜਿਹੜੀਆਂ ਦੁੱਧ ਦੇਣਗੀਆਂ, ਉਹਨਾਂ ਦੀ ਰਜਿਸਟ੍ਰੇਸ਼ਨ ਕਰਾਂਗੇ। ਜਿਹੜੀ ਸਾਡੀ ਨੀਲੀ ਰਾਵੀ ਨਸਲ ਹੈ, ਉਹ ਜਿਹੜੇ ਪੱਚੀ ਸੌ ਕਿਲੋ ਤੋਂ ਵੱਧ ਜਿਹੜੀ ਇੱਕ ਸੂਏ ਜਿਹੜਾ ਦੁੱਧ ਦੇਣਗੀਆਂ, ਉਹਨਾਂ ਦੀ ਰਜਿਸਟ੍ਰੇਸ਼ਨ ਕਰਾਂਗੇ।
ਇਸੇ ਤਰ੍ਹਾਂ ਗਾਵਾਂ ਦੇ ਵਿੱਚ ਜਿਹੜੀ ਹੈਗੀ ਹੈ ਐਚ ਐਫ ਨਸਲ ਦੀਆਂ ਗਾਵਾਂ ਨੇ, ਇੱਕ ਸੂਏ ਦੇ ਵਿੱਚ ਜਿਹੜੀ ਹੈਗੀ ਛੇ ਹਜ਼ਾਰ ਲੀਟਰ ਤੋਂ ਜਿਹੜੀ ਵੱਧ ਜਿਹੜੀ ਗਾਂ ਦੁੱਧ ਦੇਗੀ, ਉਹਦੀ ਅਸੀਂ ਰਜਿਸਟ੍ਰੇਸ਼ਨ ਕਰਾਂਗੇ। ਜਿਹੜੀ ਸਾਡੀ ਜਰਸੀ ਗਾਂ ਹੈ, ਜਿਹੜੀ ਚਾਰ ਹਜ਼ਾਰ ਲੀਟਰ ਤੋਂ ਇੱਕ ਸੂਏ ਦੇ ਵਿੱਚ ਵੱਧ ਦੁੱਧ ਦੇਗੀ, ਉਹਨਾਂ ਦੀ ਰਜਿਸਟ੍ਰੇਸ਼ਨ ਕਰਾਂਗੇ। ਜਿਹੜੀ ਸਾਡੀ ਸਾਹੀਵਾਲ ਗਾਂ ਹੈ, ਜਿਹੜੀ ਦੇਸੀ ਗਾਂ ਹੈ, ਜਿਹੜੀ ਪੱਚੀ ਸੌ ਲੀਟਰ ਤੋਂ ਵੱਧ ਦੁੱਧ ਦੇਗੀ, ਉਹਨਾਂ ਦੀ ਅਸੀਂ ਰਜਿਸਟ੍ਰੇਸ਼ਨ ਕਰਾਂਗੇ। ਇਸ ਤਰੀਕੇ ਨਾਲ ਅਸੀਂ ਜਿਹੜੀਆਂ ਸਾਡੀਆਂ ਜੋ ਪੰਜਾਬ ਦੇ ਵਿੱਚ ਜਿਹੜੀਆਂ ਮੁਕੰਮਲ ਜਿਹੜੀਆਂ ਸਾਡੀਆਂ ਚੰਗੀ ਨਸਲ ਦੀਆਂ ਗਾਵਾਂ, ਕਿਸੇ ਵੀ ਨਸਲ ਦੀਆਂ ਹੋਣ, ਚਾਹੇ ਮੱਝਾਂ, ਜੋ ਸਾਡੀਆਂ ਉਪਲਬਧ ਨਸਲਾਂ ਨੇ, ਉਹਨਾਂ ਸਾਰਿਆਂ ਦੀ ਅਸੀਂ ਜਿਹੜੀ ਹੈ ਉਹਨਾਂ ਦੀ ਰਜਿਸਟ੍ਰੇਸ਼ਨ ਜਿਹੜੀ ਕਰ ਪਾਵਾਂਗੇ।
ਪਸ਼ੂਆਂ ਦੀ ਰਜਿਸਟ੍ਰੇਸ਼ਨ ਕਰਵਾਉਣ ਦੀ ਪ੍ਰਕਿਰਿਆ ਇਸ ਮਹੀਨੇ ਤੋਂ ਸ਼ੁਰੂ ਹੋਣ ਜਾ ਰਹੀ ਹੈ ਅਤੇ ਡੇਅਰੀ ਫਾਰਮਰਾਂ ਨੂੰ ਪਹਿਲ ਦੇ ਆਧਾਰ ਤੇ ਆਪਣੇ ਪਸ਼ੂਆਂ ਦਾ ਰਜਿਸਟ੍ਰੇਸ਼ਨ ਕਰਵਾਉਣਾ ਚਾਹੀਦਾ ਹੈ, ਤਾਂ ਜੋ ਪੰਜਾਬ ਦੁੱਧ ਉਤਪਾਦਨ ਦੇ ਨਾਲ-ਨਾਲ ਚੰਗੀ ਨਸਲ ਪਸ਼ੂਆਂ ਲਈ ਵੀ ਮੋਹਰੀ ਸੂਬਾ ਬਣ ਸਕੇ।
ਪਸ਼ੂਆਂ ਦੀ ਰਜਿਸਟ੍ਰੇਸ਼ਨ ਦੇ ਲਈ ਪੰਜਾਬ ਸਰਕਾਰ ਨੇ Herd ਰਜਿਸਟ੍ਰੇਸ਼ਨ ਐਕਟ ਬਣਾਇਆ ਹੈ। ਇਸ ਐਕਟ ਦੇ ਤਹਿਤ ਕਿਸ ਤਰ੍ਹਾਂ ਪਸ਼ੂਆਂ ਦੀ ਰਜਿਸਟ੍ਰੇਸ਼ਨ ਹੋਵੇਗੀ, ਕਿਸਾਨ ਵੀਰਾਂ ਨੂੰ ਇਸ ਦਾ ਕੀ ਫਾਇਦਾ ਹੋਵੇਗਾ, ਇਸ ਬਾਬਤ ਅਸੀਂ ਵਿਸਥਾਰ 'ਚ ਗੱਲਬਾਤ ਕਰਾਂਗੇ। ਸਾਡੇ ਨਾਲ ਪਸ਼ੂ ਪਾਲਣ ਵਿਭਾਗ ਤੋਂ ਮਾਹਿਰ ਡਾਕਟਰ ਦੇਸ਼ਦੀਪ ਗੋਇਲ ਸਾਡੇ ਨਾਲ ਜੁੜੇ ਹੋਏ ਨੇ। ਡਾਕਟਰ ਸਾਹਿਬ, ABP SANJHA ਤੁਹਾਡਾ ਬਹੁਤ ਸਵਾਗਤ ਹੈ। ਪ੍ਰੋਗਰਾਮ ਦਾ ਆਗਾਜ਼ ਕਰਦੇ ਹੋਏ ਮੈਂ ਸਾਡੇ ਦਰਸ਼ਕਾਂ ਨੂੰ ਵੀ ਦੱਸ ਦੇਣਾ ਚਾਹੁੰਦਾ ਕਿ ਕਿਸਾਨ ਵੀਰੋ, ਤੁਸੀਂ ਵੀ ਸਾਡੇ ਇਸ ਪ੍ਰੋਗਰਾਮ ਦਾ ਹਿੱਸਾ ਬਣ ਸਕਦੇ ਹੋ। ਟੀਵੀ ਸਕਰੀਨ ਦੇ ਹੇਠਾਂ ਆ ਰਹੇ ਨੰਬਰਾਂ ਤੇ ਸਾਡੇ ਨਾਲ ਰਾਬਤਾ ਕਾਇਮ ਕਰੋ ਤੇ ਡਾਕਟਰ ਸਾਹਿਬ ਤੋਂ ਇਸ ਰਜਿਸਟ੍ਰੇਸ਼ਨ ਦੇ ਲਈ ਨਵੇਂ ਬਣੇ ਐਕਟ ਦੇ ਬਾਬਤ ਤੁਸੀਂ ਜਾਣਕਾਰੀ ਹਾਸਲ ਕਰ ਸਕਦੇ ਹੋ। ਤੁਹਾਡਾ ਵੀ ਕੋਈ ਸਵਾਲ ਹੈ, ਤੁਸੀਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਡਾਕਟਰ ਸਾਹਿਬ, ਇਸ ਐਕਟ ਦੀ ਲੋੜ ਕਿਉਂ ਪਈ ਤੇ ਇਹ ਹੋਂਦ ਵਿੱਚ ਕਦੋਂ ਆਇਆ?
ਇਹ ਜੋ Herd ਰਜਿਸਟ੍ਰੇਸ਼ਨ ਐਕਟ ਹੈ, ਪੰਜਾਬ ਦਾ Herd ਰਜਿਸਟ੍ਰੇਸ਼ਨ ਐਕਟ ਦੋ ਹਜ਼ਾਰ ਛੇ ਦੇ ਵਿੱਚ ਪਾਸ ਹੋਇਆ। ਇਹਦੀ ਲੋੜ ਇਸ ਲਈ ਪਈ ਕਿਉਂਕਿ ਪੰਜਾਬ ਦੇ ਵਿੱਚ ਜੋ ਸਾਡੇ ਕੋਲੇ ਗਊਆਂ ਅਤੇ ਮੱਝਾਂ ਦੇ ਵਿੱਚ ਬਹੁਤ ਅੱਛੀਆਂ ਗਊਆਂ ਨੇ, ਬਹੁਤ ਅੱਛੀਆਂ ਮੱਝਾਂ ਨੇ, ਪਰ ਉਹਨਾਂ ਦਾ ਸਾਡੇ ਕੋਲੇ ਕੋਈ ਰਿਕਾਰਡ ਹੈ ਨਹੀਂ, ਕੋਈ ਡਾਟਾ ਨਹੀਂ ਹੈ। ਤਾਂ ਇਸ ਲਈ ਜਿਹੜਾ ਹੈ ਡਾਟਾ, ਕੋਈ ਰਿਲਾਇਬਲ ਡਾਟਾ ਹੋਵੇ ਸਾਡੇ ਕੋਲੇ, ਲੋਕਾਂ ਨੂੰ ਪਤਾ ਹੋਵੇ, ਫਾਰਮਰ ਨੂੰ ਪਤਾ ਹੋਵੇ, ਕਿਸਾਨ ਨੂੰ ਉਸ ਕੋਲੇ ਕਿਸ ਕਿਸ ਨਸਲ ਦਾ ਜਾਨਵਰ ਹੈ, ਉਹਦੀ ਮਾਰਕੀਟ ਦੇ ਵਿੱਚ ਕਿੰਨੀ ਕੀਮਤ ਹੈ, ਤਾਂ ਉਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਐਕਟ ਦੀ ਲੋੜ ਪਈ।
ਜੀ ਜੀ ਗੋਇਲ ਸਾਹਿਬ, ਕਿਸਾਨ ਦੇ ਫਾਇਦਿਆਂ ਦੀ ਗੱਲ ਕੀਤੀ ਹੈ ਕਿ ਇਸ ਐਕਟ ਦੇ ਤਹਿਤ ਕਿਸਾਨ ਨੂੰ ਕੀ ਫਾਇਦੇ ਹੋਣਗੇ। ਮੈਂ ਚਾਹੂੰਗਾ ਕਿ ਵਿਸਤਾਰ 'ਚ ਜਾਣਕਾਰੀ ਮੁਹੱਈਆ ਕਰਵਾਓ ਕਿ ਇਸ ਐਕਟ ਦੇ ਲਾਗੂ ਹੋਣ ਨਾਲ ਕਿਸਾਨ ਨੂੰ ਕਿੰਨਾ ਕੁ ਫਾਇਦਾ ਹੋਵੇਗਾ।
ਮੁੱਖ ਤੌਰ 'ਤੇ ਪੰਜਾਬ ਦੇ ਵਿੱਚ ਜਦ ਅਸੀਂ Herd ਰਜਿਸਟ੍ਰੇਸ਼ਨ ਕਰਾਂਗੇ, ਇਹ ਦੁਧਾਰੂ ਪਸ਼ੂਆਂ ਦੀ ਕਰਾਂਗੇ। ਇਹਦੇ ਵਿੱਚ ਅਸੀਂ ਗਊਆਂ ਦੀਆਂ ਜਿਹੜੀਆਂ ਤਿੰਨ ਨਸਲਾਂ ਲਵਾਂਗੇ। ਦੋ ਨਸਲਾਂ ਜਿਹੜੀਆਂ ਵਿਦੇਸ਼ੀ ਨੇ, ਜਿਸ ਤਰ੍ਹਾਂ ਹੋਲਸਟੀਨ ਫਰੀਜ਼ੀਅਨ ਹੈ, ਜਰਸੀ ਹੈ, ਇਸ ਤਰ੍ਹਾਂ ਹੀ ਆਪਣੀ ਜਿਹੜੀ ਇੰਡੀਜਨਸ ਹੈ ਦੇਸੀ ਸਾਹੀਵਾਲ ਨਸਲ ਹੈ। ਇਸ ਤਰ੍ਹਾਂ ਹੀ ਮੱਝਾਂ ਦੇ ਵਿੱਚ ਜਿਹੜੀ ਹੈ ਮੁਰ੍ਹਾ ਨਸਲ ਹੈ ਅਤੇ ਨੀਲੀ ਰਾਵੀ ਨਸਲ ਹੈ। ਇਹਦੇ ਵਿੱਚ ਜੋ ਹੈ ਅਸੀਂ ਜਿਹੜਾ ਫਾਰਮਰ ਦੇ ਘਰ ਜਾ ਕੇ ਉਹਦੇ ਜਿਹੜਾ ਐਨੀ ਦੁੱਧ ਦਿੰਦਾ ਜਾਨਵਰ ਹੈ, ਉਹਦੇ ਦੁੱਧ ਦੀ ਅਸੀਂ ਰਿਕਾਰਡਿੰਗ ਕਰਾਂਗੇ। ਦੁੱਧ ਦੀ ਰਿਕਾਰਡਿੰਗ ਤੋਂ ਬਾਅਦ ਅਸੀਂ ਜੋ ਮਿਨੀਮਮ ਸਟੈਂਡਰਡ ਨੇ ਉਹ ਅਸੀਂ ਜੋ ਐਨੀਮਲ ਪੂਰਾ ਕਰਦਾ ਹੈ ਉਹਦਾ ਅਸੀਂ Herd ਬੁੱਕ ਦੇ ਵਿੱਚ ਨਾਂ ਐਂਟਰ ਕਰਾਂਗੇ। ਇਹਦੇ ਨਾਲ ਫਾਰਮਰ ਨੂੰ ਜਿਹੜੇ ਹੈ ਪਸ਼ੂ ਪਾਲਕ ਨੂੰ ਤਿੰਨ ਲਾਭ ਹੋਣਗੇ।
ਜੀ।
ਇੱਕ ਤਾਂ ਉਸ ਨੂੰ ਪਤਾ ਲੱਗੇਗਾ ਵੀ ਉਸ ਕੋਲੇ ਜੋ ਜਾਨਵਰ ਹੈ, ਦੁਧਾਰੂ ਜਾਨਵਰ ਹੈ, ਉਹ ਕਿਹੜੀ ਨਸਲ ਦਾ ਹੈ, ਤਾਂ ਉਹਦੀ ਦੁੱਧ ਦੇਣ ਦੀ ਸਮਰੱਥਾ ਕਿੰਨੀ ਕੁ ਹੈ, ਉਹਦੀ ਮਾਰਕੀਟ ਦੇ ਵਿੱਚ, ਮੰਡੀ ਦੇ ਵਿੱਚ ਕਿੰਨੀ ਕੀਮਤ ਹੈ।
ਜੀ।
ਦੂਸਰਾ ਇਹ ਹੈ ਵੀ ਉਹਨੂੰ ਚੰਗੇ ਚੰਗੀ ਨਸਲ ਦੇ ਦੁੱਧ ਦੁਧਾਰੂ ਪਸ਼ੂ ਰੱਖਣ ਦਾ ਜਿਹੜਾ ਹੈ ਸ਼ੌਕ ਪੈਦਾ ਹੋਏਗਾ, ਤਾਂ ਉਹ ਚੰਗੇ ਨਸਲ ਦੇ ਦੁੱਧ ਦੇ ਦੁਧਾਰੂ ਪਸ਼ੂ ਹੈ ਉਹ ਰੱਖੇਗਾ।
ਜੀ।
ਤੀਸਰਾ, ਉਹਨੂੰ ਅਸੀਂ ਕੁਛ ਮਾਇਕ ਸਹਾਇਤਾ ਵੀ ਦਿਆਂਗੇ, ਉਹਨੂੰ ਕੁਛ ਇਨਸੈਂਟਿਵ ਦਿਆਂਗੇ। ਜੋ ਜਿਹੜੇ ਜਾਨਵਰ ਅੱਛੇ ਜਾਨਵਰ ਹੈ ਉਹ ਪੰਜ ਸੌ ਰੁਪਏ ਤੋਂ ਲੈ ਕੇ ਪੰਦਰਾਂ ਸੌ ਰੁਪਏ ਤੱਕ ਉਹਨੂੰ ਇਨਸੈਂਟਿਵ ਦਿਆਂਗੇ ਅਸੀਂ।
ਜੀ। ਡਾਕਟਰ ਸਾਹਿਬ, ਜਿਹੜਾ ਸਰਟੀਫਿਕੇਟ ਜਾਰੀ ਕੀਤਾ ਜਾਊਗਾ, ਕੀ ਉਸ ਸਰਟੀਫਿਕੇਟ ਦੀ ਕੋਈ ਮਿਆਦ ਹੋਏਗੀ?
ਨਹੀਂ, ਉਸ ਸਰਟੀਫਿਕੇਟ ਦੀ ਕੋਈ ਮਿਆਦ ਨਹੀਂ ਹੁੰਦੀ। ਜਦ ਅਸੀਂ ਇੱਕ ਵਾਰੀ ਲਾਈਫ ਟਾਈਮ ਦੇ ਵਿੱਚ ਇੱਕ ਜਾਨਵਰ ਦੀ ਇੱਕ ਵਾਰੀ ਹੀ ਅਸੀਂ ਰਿਕਾਰਡਿੰਗ ਕਰਾਂਗੇ।
ਜੀ।
ਉਸ ਤੋਂ ਰਿਕਾਰਡਿੰਗ ਤੋਂ ਬਾਅਦ ਉਹ ਐਟ ਐਟ ਲੀਸਟ ਘੱਟੋ ਘੱਟ ਦਸ ਵਾਰੀ ਉਹਦੀ ਰਿਕਾਰਡਿੰਗ ਕਰਕੇ ਤਿੰਨ ਸੌ ਪੰਜ ਦਿਨ ਦਾ ਦੁੱਧ ਰਿਕਾਰਡ ਕਰਕੇ ਅਸੀਂ ਉਸ ਫਾਰਮਰ ਨੂੰ, ਪਸ਼ੂ ਪਾਲਕ ਨੂੰ ਇੱਕ ਸਰਟੀਫਿਕੇਟ ਜਾਰੀ ਕਰ ਦਿਆਂਗੇ ਵੀ ਇਸ ਕੋਲੇ ਇਸ ਨਸਲ ਦਾ ਦੁੱਧ ਜਿਹੜਾ ਦੁਧਾਰੂ ਜਾਨਵਰ ਹੈ ਇਹ ਇੰਨਾ ਦੁੱਧ ਦਿੰਦਾ ਹੈ।
ਜੀ।
ਉਹ ਜਿਹੜਾ ਹੈ ਉਸ ਤੋਂ ਗਾਹਾਂ ਉਹਦੀ ਜਿਹੜੀ ਬਰੀਡ ਹੈ, ਉਹਦੇ ਕੱਟੇ ਜਾਂ ਹੈ ਜਾਂ ਵੱਛੇ ਹੈ, ਉਹਦੀ ਉਸ ਹਿਸਾਬ ਨਾਲ ਕੀਮਤ ਨਿਰਧਾਰਤ ਹੋ ਜਾਂਦੀ ਹੈ।
ਕਹਿਣ ਦਾ ਭਾਵ ਇਹ ਹੈ, ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਜਾਗਰੂਕਤਾ ਦੀ ਬਹੁਤ ਘਾਟ ਹੈ। ਬੇਸ਼ੱਕ ਕਿਸਾਨ ਵੀਰਾਂ ਨੇ ਆਪਣੇ ਘਰ ਦੇ ਵਿੱਚ ਪਸ਼ੂ ਤਾਂ ਰੱਖੇ ਹੋਏ ਨੇ, ਪਰ ਅਜੇ ਵੀ ਵੱਡੀ ਗਿਣਤੀ ਦੇ ਵਿੱਚ ਅਜਿਹੇ ਕਿਸਾਨ ਵੀਰ ਹੈਗੇ ਨੇ ਜਿਨ੍ਹਾਂ ਨੂੰ ਕਿ ਆਪਣੇ ਘਰ ਰੱਖੇ ਹੋਏ ਪਸ਼ੂ ਦੀ ਨਸਲ ਬਾਰੇ ਨਹੀਂ ਪਤਾ ਹੈ। ਤਾਂ ਸੁਭਾਵਿਕ ਹੈ ਕਿ ਜੇਕਰ ਪਸ਼ੂ ਪਾਲਣ ਵਿਭਾਗ ਇਹ ਉਪਰਾਲਾ ਕਰੇਗਾ ਤਾਂ ਘਰ ਦੇ ਵਿੱਚ ਜਦੋਂ ਮਾਹਿਰ ਪਹੁੰਚਣਗੇ ਤਾਂ ਕਿਸਾਨ ਵੀਰਾਂ ਨੂੰ ਇਸ ਬਾਬਤ ਵੀ ਜਾਣੂ ਕਰਵਾਉਣਗੇ ਕਿ ਉਹਨਾਂ ਦੀ ਨਸਲ ਕਿਹੜੀ ਹੈ। ਡਾਕਟਰ ਸਾਹਿਬ, ਸਰਟੀਫਿਕੇਟ ਦੇਣ ਤੋਂ ਇਲਾਵਾ ਇੱਕ ਜਿਹੜੀ ਹੈਗੀ ਕਿਤਾਬ ਦੇ ਬਾਰੇ ਚਰਚਾ ਹੋਈ ਸੀ ਕਿ Herd ਬੁੱਕ ਰਿਲੀਜ਼ ਕੀਤੀ ਜਾਵੇਗੀ, ਮੈਂ ਚਾਹੂੰਗਾ ਉਹਦੇ ਬਾਰੇ ਵੀ ਦੱਸੋ ਕਿ ਇਸ ਤੋਂ ਇਲਾਵਾ ਹੋਰ ਕੀ ਕੀਤਾ ਜਾਵੇਗਾ।
ਜਦ ਅਸੀਂ ਉਹ ਸਾਰੇ ਜਾਨਵਰ ਨੇ ਜਿਨ੍ਹਾਂ ਦੇ ਦੁਧਾਰੂ ਜਾਨਵਰ ਨੇ, ਜਿਹੜੇ ਘੱਟੋ ਘੱਟ ਕੋਈ ਉਹਨਾਂ ਦੀ ਦੁੱਧ ਉਤਪਾਦਕਤਾ ਜੋ ਅਸੀਂ ਨਿਰਧਾਰਤ ਕੀਤੀ ਹੈ ਉਹ ਕੰਡੀਸ਼ਨ ਪੂਰੀਆਂ ਕਰਦੇ ਹੈ, ਉਹਨਾਂ ਦਾ ਫਾਰਮਰ ਦਾ ਨਾਂ ਅਸੀਂ ਇੱਕ ਪੰਜਾਬ ਦੇ ਵਿੱਚ Herd ਬੁੱਕ ਬਣਾਵਾਂਗੇ। ਉਹ Herd ਬੁੱਕ ਅਸੀਂ ਆਪਣੀ ਵੈਬਸਾਈਟ 'ਤੇ ਪਾਵਾਂਗੇ, ਤਾਂ ਉਹਦੇ ਵਿੱਚ ਉਹਨੂੰ ਫਾਰਮਰ ਨੂੰ ਇਹ ਲਾਭ ਹੋਏਗਾ ਕਿ ਜੋ ਪੰਜਾਬ ਤੋਂ ਬਾਹਰ ਦਾ ਵੀ ਕੋਈ ਪਸ਼ੂ ਪਾਲਕ ਹੈ, ਕੋਈ ਸੇਲ ਪਰਚੇਜ਼ ਕਰਨੀ ਚਾਹੁੰਦਾ ਹੈ, ਕੋਈ ਖਰੀਦਣਾ ਚਾਹੁੰਦਾ ਹੈ, ਤਾਂ ਉਹ ਉਹਨੂੰ ਫਾਰਮ ਫਾਰਮਰ ਨੂੰ ਮਿਲ ਕੇ ਉਹ ਜਾਨਵਰ ਖਰੀਦ ਸਕਦਾ ਹੈ।
ਜੀ। ਜੀ।
ਦੂਸਰਾ ਇਹ ਹੈ ਵੀ ਉਸ ਨੂੰ ਕੁਛ ਮਾਇਕ ਸਹਾਇਤਾ ਮਿਲੇਗੀ। ਤੀਸਰਾ ਜਿਹੜਾ ਹੈ ਉਹਦੀ ਜਿਹੜੀ ਨਸਲ ਹੈ ਉਹ ਸੁਧਾਰ ਵਿੱਚ ਵੀ ਮਦਦ ਮਿਲੇਗੀ।
ਜੀ, ਸਾਡੇ ਨਾਲ ਇੱਕ ਕਾਲਰ ਜੁੜੇ ਨੇ ਡਾਕਟਰ ਸਾਹਿਬ, ਮੋਗਾ ਤੋਂ ਬਲਜੀਤ ਸਿੰਘ ਜੀ। ਬਲਜੀਤ ਸਿੰਘ ਜੀ, ਕੀ ਸਵਾਲ ਹੈ ਤੁਹਾਡਾ?
ਜੀ, ਸਵਾਲ ਮੇਰਾ ਇਹ ਹੈ ਕਿ ਸਭ ਤੋਂ ਪਹਿਲਾਂ ਦੋ ਸਵਾਲ ਨੇ ਮੇਰੇ। ਪਹਿਲਾ ਸਵਾਲ ਇਹ ਹੈ ਕਿ ਜਿਹੜੀ ਆ ਚਿੱਪ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਕੀ ਇਹਦੇ ਨਾਲ ਪਸ਼ੂਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਜਾਂ ਕਿਸੇ ਤਰ੍ਹਾਂ ਕੋਈ ਇਨਫੈਕਸ਼ਨ ਹੋਣ ਦਾ ਖਤਰਾ ਰਹਿੰਦਾ? ਪਹਿਲਾ ਸਵਾਲ ਮੇਰਾ ਇਹ ਹੈ। ਦੂਜਾ ਇਹ ਕਿ ਜਿਵੇਂ ਪੰਜਾਬ 'ਚ ਪਹਿਲੀ ਵਾਰੀ ਸ਼ੁਰੂ ਕੀਤਾ ਗਿਆ ਅਤੇ ਤੁਸੀਂ ਬਾਹਰਲੇ ਸੂਬਿਆਂ ਤੋਂ ਲੋਕ ਖਰੀਦਣਾ ਚਾਹੁੰਦੇ ਆ, ਖਰੀਦੋ ਫਰੋਖਤ ਹੁੰਦੀ ਹੈ ਪਸ਼ੂਆਂ ਦੀ, ਪਰ ਕਈ ਵਾਰੀ ਇਹ 'ਚ ਤਸਕਰੀ ਦੀ ਵੀ ਕਈ ਸ਼ਿਕਾਇਤਾਂ ਆਉਂਦੀਆਂ ਰਹਿੰਦੀਆਂ, ਕਿ ਤਸਕਰੀ ਨੂੰ ਰੋਕਣ ਵਾਸਤੇ ਇਹ ਚਿਪ ਕਿੰਨੀ ਕੁ ਸਹਾਈ ਸਾਬਤ ਹੋ ਸਕਦੀ ਹੈ?
ਜਿੱਥੋਂ ਤੱਕ ਪਹਿਲਾ ਸਵਾਲ ਹੈ ਤੁਹਾਡਾ, ਜਿਹੜੀ ਅਸੀਂ ਚਿੱਪ ਪਾਉਂਦੇ ਹਾਂ, ਚਿੱਪ ਦੇ ਨਾਲ ਜਿਹੜੀ ਹੈ ਉਹ ਕੋਈ ਇਨਫੈਕਸ਼ਨ ਨਹੀਂ ਹੁੰਦੀ, ਬਲਕਿ ਜਿਸ ਤਰ੍ਹਾਂ ਆਪਾਂ ਕੋਈ ਵੀ ਕੋਈ ਵਹੀਕਲ ਖਰੀਦਦੇ ਹਾਂ, ਸਕੂਟਰ ਖਰੀਦਦੇ ਹਾਂ, ਮੋਟਰਸਾਈਕਲ ਖਰੀਦਦੇ ਹਾਂ, ਕਾਰ ਖਰੀਦਦੇ ਹਾਂ, ਉਹਨਾਂ ਦਾ ਇੱਕ ਨੰਬਰ ਹੁੰਦਾ, ਯੂਨੀਕ ਨੰਬਰ ਹੁੰਦਾ।
ਜੀ
ਇਸ ਤਰ੍ਹਾਂ ਹੀ ਕੋਈ ਪ੍ਰਾਪਰਟੀ ਖਰੀਦਦੇ ਹਾਂ, ਉਹ ਵੀ ਰਜਿਸਟ੍ਰੇਸ਼ਨ ਹੁੰਦੀ ਹੈ। ਉਸੇ ਤਰ੍ਹਾਂ ਹੀ ਆਪਾਂ ਜਿਹੜੇ ਆਪਣੇ ਦੁਧਾਰੂ ਪਸ਼ੂ ਨੇ, ਉਹਨਾਂ ਦਾ ਵੀ ਇੱਕ ਯੂਨੀਕ ਨੰਬਰ ਹੋਏਗਾ, ਹਰੇਕ ਜਾਨਵਰ ਦਾ ਵੱਖੋ ਵੱਖਰਾ ਨੰਬਰ ਹੋਏਗਾ, ਉਹ ਚਿੱਪ ਉਹਨੂੰ ਪਾਈ ਜਾਏਗੀ, ਉਹਦੇ ਨਾਲ ਕੋਈ ਨੁਕਸਾਨ ਨਹੀਂ ਹੁੰਦਾ।
ਜੀ ਤਸਕਰੀ ਦੀ ਗੱਲ ਕਰ ਰਹੇ ਨੇ ਕਿ ਵਿਦੇਸ਼ਾਂ ਤੋਂ ਜਿਹੜਾ ਹੈਗਾ ਇੰਪੋਰਟ ਕਰਨਾ ਜਾਂ ਐਕਸਪੋਰਟ ਕਰਨਾ, ਇਹਦੇ ਬਾਰੇ ਅਜੇ ਵੀ ਬਹੁਤ ਜ਼ਿਆਦਾ ਮਤਭੇਦ ਨੇ।
ਨਹੀਂ, ਵਿਦੇਸ਼ਾਂ ਤੋਂ ਦੀ ਗੱਲ ਨਹੀਂ ਕਰ ਰਹੇ ਆਪਾਂ, ਜਿਸ ਤਰ੍ਹਾਂ ਦੂਸਰੇ ਸੂਬਿਆਂ ਤੋਂ ਆਪਾਂ ਕੋਈ ਖਰੀਦ ਕਰਦੇ ਹਾਂ ਜਾਂ ਆਪਾਂ ਵੇਚਦੇ ਹਾਂ, ਤਾਂ ਜੇ ਆਪਾਂ ਨੂੰ ਵਾਜਬ ਰੇਟ ਮਿਲਦਾ ਹੈ ਤਾਂ ਆਪਾਂ ਉਹਨੂੰ ਖਰੀਦ ਫਰੋਖਤ ਕਰ ਸਕਦੇ ਹਾਂ। ਇਹ ਰਜਿਸਟ੍ਰੇਸ਼ਨ ਦਾ ਮਤਲਬ ਇਹ ਹੈ ਵੀ ਜੋ ਜੋ ਤੁਹਾਡੇ ਜਾਨਵਰ ਨੇ ਉਹਦੀ ਸਹੀ ਕੀਮਤ ਦਾ ਤੁਹਾਨੂੰ ਪਤਾ ਹੋਵੇ ਕੀ ਤੁ ਉਸ ਜਾਨਵਰ ਦੀ ਨਸਲ ਹੈ, ਉਹਦੀ ਮਾਰਕੀਟ ਦੇ ਵਿੱਚ ਕੀਮਤ ਕਿੰਨੀ ਕੁ ਹੈ, ਤਾਂ ਜੋ ਤੁਸੀਂ ਮੰਡੀ ਦੇ ਵਿੱਚ ਜਾ ਕੇ ਉਹਨੂੰ ਘੱਟ ਰੇਟ 'ਤੇ ਨਾ ਵੇਚ ਸਕ ਵੇਚੋ।
ਜੀ ਡਾਕਟਰ ਸਾਹਿਬ, ਚਰਚਾ ਨੂੰ ਅੱਗੇ ਵਧਾਉਂਦੇ ਇਹ ਦੱਸੋ ਕਿ ਤੁਹਾਡੇ ਵਿਭਾਗ ਦੇ ਵੱਲੋਂ ਇਸ ਐਕਟ ਦੇ ਤਹਿਤ ਪਸ਼ੂਆਂ ਦੀ ਰਜਿਸਟ੍ਰੇਸ਼ਨ ਕਰਨ ਦੇ ਲਈ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਗਈ ਹੈ?
ਸਭ ਤੋਂ ਪਹਿਲਾਂ ਤਾਂ ਅਸੀਂ ਜੋ ਹੈ ਸਾਡੇ ਹਰ ਜ਼ਿਲ੍ਹਿਆਂ ਦੇ ਵਿੱਚ ਨੋਡਲ ਅਫਸਰ ਬਣਾਏ ਨੇ, ਅਸੀਂ ਉਹਨਾਂ ਦੀ ਟ੍ਰੇਨਿੰਗ ਕੀਤੀ ਹੈ। ਉਸ ਉਸ ਟ੍ਰੇਨਿੰਗ ਤੋਂ ਬਾਅਦ ਅਸੀਂ ਸਾਰੇ ਵੀ ਸਾਡੇ ਪੰਜਾਬ ਦੇ ਆਫੀਸਰਸ ਨੇ, ਜਿਹੜੇ ਵੈਟਰਨਰੀ ਆਫ ਡਾਕਟਰਸ ਨੇ, ਉਹਨਾਂ ਨੂੰ ਇਸ ਸੰਬੰਧ ਦੇ ਵਿੱਚ ਟ੍ਰੇਨਿੰਗ ਦਿੱਤੀ ਹੈ। ਹੁਣ ਅਸੀਂ ਜਿਹੜਾ ਹੈ ਥੱਲੇ ਜਾ ਕੇ ਜਿਹੜੇ ਸਾਡੇ ਕਰਮਚਾਰੀ ਨੇ, ਵੈਟਰਨਰੀ ਇੰਸਪੈਕਟਰ ਨੇ, ਉਹਨਾਂ ਨੂੰ ਅਸੀਂ ਟ੍ਰੇਨਿੰਗ ਦੇ ਰਹੇ ਹਾਂ ਹਰ ਜ਼ਿਲ੍ਹੇ ਦੇ ਵਿੱਚ।
ਜੀ
ਛੇਤੀ ਹੀ ਇਹ ਟ੍ਰੇਨਿੰਗ ਦਾ ਜਿਹੜਾ ਪਾਰਟ ਹੈ ਪੂਰਾ ਕਰ ਲਿਆ ਜਾਵੇਗਾ। ਮੁਕੰਮਲ ਕਰਨ ਤੋਂ ਬਾਅਦ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ।
ਜੀ
ਉਸ ਤੋਂ ਬਾਅਦ ਜਿਹੜੇ ਸਾਡੇ ਵੈਟਰਨਰੀ ਇੰਸਪੈਕਟਰ ਨੇ, ਉਹ ਲੋਕਾਂ ਦੇ ਵਿੱਚ ਜਾ ਕੇ ਇਹ ਘਰ ਘਰ ਜਾ ਕੇ ਇਹ ਸਰਵੇ ਕਰਨਗੇ, ਤਾਂ ਜੋ ਸਾਨੂੰ ਇਹ ਗਿਆਨ ਹੋ ਸਕੇ ਵੀ ਕਿਸ ਕਿਸ ਪਿੰਡ ਦੇ ਵਿੱਚ ਕਿਹੜੀ ਕਿਹੜੀ ਨਸਲ ਦੇ ਜਾਨਵਰ ਹੈ।
ਜੀ
ਉਸ ਤੋਂ ਬਾਅਦ ਅਸੀਂ ਇਹ ਜਿਹੜੀ ਹੈ ਦੁੱਧ ਰਿਕਾਰਡਿੰਗ ਦੀ ਕਾਰਵਾਈ ਸ਼ੁਰੂ ਕਰਾਂਗੇ।
ਜੀ ਡਾਕਟਰ ਸਾਹਿਬ, ਐਕਟ ਦੇ ਹੋਂਦ 'ਚ ਆਉਣ ਤੋਂ ਬਾਅਦ ਕਾਫੀ ਸਮਾਂ ਬੀਤ ਚੁੱਕਿਆ ਹੈ, ਤਾਂ ਹੁਣ ਕਦੋਂ ਤੱਕ ਉਮੀਦ ਕੀਤੀ ਜਾ ਸਕਦੀ ਹੈ ਕਿ ਇਹ ਐਕਟ ਲਾਗੂ ਹੋ ਜਾਵੇਗਾ?
ਇਹ ਐਕਟ ਦੋ ਹਜ਼ਾਰ ਛੇ ਦੇ ਵਿੱਚ ਬਣਿਆ ਸੀ। ਉਸ ਤੋਂ ਬਾਅਦ ਦੋ ਹਜ਼ਾਰ ਅੱਠ ਦੇ ਵਿੱਚ ਹਰਡ ਰਜਿਸਟ੍ਰੇਸ਼ਨ ਅਥਾਰਟੀ ਬਣੀ।
ਜੀ
ਤਾਂ ਇਹ ਕਈ ਟੈਕਨੀਕਲ ਕਾਰਨ ਸੀਗੇ ਜਿਸ ਕਰਕੇ ਇਹ ਲੇਟ ਹੋ ਗਿਆ, ਲੇਕਿਨ ਹੁਣ ਪੰਜਾਬ ਸਰਕਾਰ ਨੇ ਇਸ ਕੰਮ ਲਈ ਸਾਨੂੰ ਫੰਡਸ ਮੁਹੱਈਆ ਕਰਵਾ ਦਿੱਤੇ ਨੇ, ਤਾਂ ਪ੍ਰੋਸੈਸ ਇਹ ਸ਼ੁਰੂ ਹੋ ਗਿਆ ਹੈ। ਤਾਂ ਜਲਦੀ ਹੀ ਅਸੀਂ ਇੱਕ ਦੋ ਮਹੀਨੇ ਦੇ ਵਿੱਚ ਇਹ ਇਹ ਸ਼ੁਰੂ ਕਰ ਦਿਆਂਗੇ ਇਸ ਮਹੀਨੇ।
ਜੀ ਤੁਹਾਡੇ ਵਿਭਾਗ ਦੇ ਵੱਲੋਂ ਕਿਸਾਨਾਂ ਤੋਂ ਕਿਸ ਤਰ੍ਹਾਂ ਦੇ ਸਹਿਯੋਗ ਦੀ ਉਮੀਦ ਕੀਤੀ ਜਾ ਰਹੀ ਹੈ?
ਅਸੀਂ ਪਸ਼ੂ ਪਾਲਕਾਂ ਤੋਂ ਸਹਿਯੋਗ ਦੀ ਆਸ ਰੱਖਦੇ ਹਾਂ, ਕਿਉਂਕਿ ਇਹ ਜਿਹੜੀ ਸਕੀਮ ਹੈ ਇਹ ਲੋਕ ਹਿੱਤ ਵਿੱਚ ਹੈ। ਤਾਂ ਅਸੀਂ ਇਹ ਉਮੀਦ ਕਰਦੇ ਹਾਂ ਵੀ ਪਸ਼ੂ ਪਾਲਕ ਸਾਨੂੰ ਸਹਿਯੋਗ ਦੇਣਗੇ, ਤਾਂ ਜੋ ਅਸੀਂ ਉਹਨਾਂ ਦੇ ਹੀ ਪਸ਼ੂਆਂ ਦੇ ਉੱਤੇ ਮਿਲਕ ਰਿਕਾਰਡਿੰਗ ਕਰਕੇ ਉਹਨਾਂ ਦੇ ਹੀ ਪਸ਼ੂਆਂ ਦਾ ਜਿਹੜਾ ਹੈ ਜਿੰਨਾ ਪੋਟੈਂਸ਼ੀਅਲ ਹੈ ਦੁੱਧ ਦਾ, ਇਹ ਅਸੀਂ ਉਹਨਾਂ ਨੂੰ ਹੀ ਦੱਸ ਸਕੀਏ। ਅਸੀਂ ਆਸ ਕਰਦੇ ਹਾਂ ਵੀ ਸਾਨੂੰ ਉਹ ਪੂਰਾ ਸਹਿਯੋਗ ਦੇਣਗੇ।
ਜੀ, ਪਸ਼ੂ ਪਾਲਣ ਦੇ ਲਈ ਡਾਕਟਰ ਗੋਇਲ ਜਿਹੜੀ ਚੰਗੀ ਨਸਲ ਆ ਉਹ ਕਿੰਨਾ ਕੁ ਮਹੱਤਵ ਰੱਖਦੀ ਹੈ?
ਪਸ਼ੂ ਪਾਲਣ ਦੇ ਵਿੱਚ ਜਿਹੜਾ ਹੈ ਦੁੱਧ ਪੈਦਾਵਾਰ ਦੇ ਵਿੱਚ ਨੂੰ ਵਧਾਉਣ ਵਾਸਤੇ ਜਿਹੜੀ ਨਸਲ ਹੈ ਇਹਦਾ ਬਹੁਤ ਜ਼ਿਆਦਾ ਯੋਗਦਾਨ ਹੈ।
ਜੀ
ਜੇ ਅੱਛੀ ਨਸਲ ਦਾ ਜਾਨਵਰ ਹੋਏਗਾ, ਉਹ ਉਸਦੇ ਦੁੱਧ ਦੇਣ ਦੀ ਜਿਹੜੀ ਹੈ ਕਪੈਸਿਟੀ ਹੈ ਉਹ ਵੱਧ ਹੋਏਗੀ। ਤਾਂ ਜੇ ਦੁੱਧ ਵੱਧ ਦੇਗਾ ਤਾਂ ਜਿਹੜਾ ਫਾਰਮਰ ਹੈ, ਪਸ਼ੂ ਪਾਲਕ ਹੈ, ਉਹਦਾ ਮੁਨਾਫਾ ਵੀ ਵੱਧ ਹੋਏਗਾ।
ਜੀ, ਨਸਲਾਂ ਦੀ ਸੋਧ ਦੇ ਲਈ ਡਾਕਟਰ ਸਾਹਿਬ ਪਸ਼ੂ ਪਾਲਣ ਵਿਭਾਗ ਦੇ ਵੱਲੋਂ ਕੀ ਕੀ ਉਪਰਾਲੇ ਕੀਤੇ ਜਾ ਰਹੇ ਆ?
ਦੁਧਾਰੂ ਨਸਲ ਨਸਲਾਂ ਦੀ ਜਿਹੜੀ ਹੈ ਇੰਪਰੂਵਮੈਂਟ ਲਈ, ਸੁਧਾਰ ਲਈ ਪਸ਼ੂ ਪਾਲਣ ਵਿਭਾਗ ਦੀਆਂ ਜੋ ਪਸ਼ੂ ਸੰਸਥਾਵਾਂ ਨੇ, ਲਗਭਗ ਸਾਢੇ ਅਠਾਈ ਸੌ ਪਸ਼ੂ ਸੰਸਥਾਵਾਂ ਨੇ, ਸਾਰੀਆਂ ਪਸ਼ੂ ਸੰਸਥਾਵਾਂ ਤੋਂ ਨਸਲ ਸੁਧਾਰ ਲਈ ਜਿਹੜਾ ਮਸਨੂਈ ਗਰਭਦਾਨ ਲਈ ਗਊਆਂ ਅਤੇ ਮੱਝਾਂ ਦੇ ਚੰਗੀ ਸੁਧਰੀ ਨਸਲ ਦੇ ਜਿਹੜੇ ਹੈ ਟੀਕੇ ਉਪਲਬਧ ਨੇ।
ਜੀ।
ਤਾਂ ਅਸੀਂ ਪਸ਼ੂ ਪਾਲਕਾਂ ਨੂੰ ਅਪੀਲ ਕਰਦੇ ਹਾਂ ਵੀ ਆਪਣੇ ਜਿਹੜੇ ਜਾਨਵਰ ਨੇ, ਦੁਧਾਰੂ ਜਾਨਵਰ ਨੇ, ਉਹ ਆਪਣੇ ਹਸਪਤਾਲ ਲਿਜਾ ਕੇ ਚੰਗੀ ਨਸਲ ਦਾ ਜਿਹੜਾ ਹੈ ਟੀਕਾ ਲਗਵਾਉਣ, ਨਾ ਕਿ ਜਿਹੜੇ ਹੈ ਦੇਸੀ ਝੋਟੇ ਜਾਂ ਸਾਹਣ ਛੱਡੇ ਹੋਏ ਹੈ ਜਿਨ੍ਹਾਂ ਦੀ ਨਸਲ ਦਾ ਕੋਈ ਪਤਾ ਨਹੀਂ ਹੁੰਦਾ, ਉਹ ਉੱਥੇ ਜਾ ਕੇ ਜਿਹੜੀ ਹੈ ਜਾਨਵਰਾਂ ਦੀ ਨਸਲ ਦਾ ਉਹ ਨੁਕਸਾਨ ਨਾ ਕਰਾਉਣ।
ਜੀ ਜੀ ਜੀ, ਕਹਿਣ ਦਾ ਭਾਵ ਕਿ ਗਰਭਦਾਨ ਦੇ ਸਮੇਂ ਚੰਗੀ ਨਸਲ ਪੈਦਾ ਕਰਨ ਦੇ ਲਈ ਚੰਗੀ ਨਸਲ ਦਾ ਟੀਕਾ ਲਵਾਉਣਾ ਬਹੁਤ ਲਾਜ਼ਮੀ ਹੈ। ਡਾਕਟਰ ਸਾਹਿਬ, ਸੀਮਨ ਬੈਂਕ ਦੇ ਬਾਰੇ ਗੱਲ ਕਰੀਏ ਤਾਂ ਉਹਦੇ ਲਈ ਤੁਹਾਡੇ ਵਿਭਾਗ ਦੇ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ?
ਇਸ ਵੇਲੇ ਪੰਜਾਬ ਦੇ ਵਿੱਚ ਤਿੰਨ ਸੀਮਨ ਸਟੇਸ਼ਨ ਨੇ, ਤਿੰਨ ਸੀਮਨ ਸੈਂਟਰ ਨੇ।
ਜੀ
ਦੋ ਸੀਮਨ ਜਿਹੜੇ ਸੀਮਨ ਬੈਂਕ ਨੇ ਉਹ ਪਸ਼ੂ ਪਾਲਣ ਵਿਭਾਗ ਕੋਲ ਨੇ। ਇੱਕ ਸੀਮਨ ਬੈਂਕ ਜਿਹੜਾ ਹੈ ਉਹ ਮਿਲਕ ਫੈਡ ਹੈ, ਕੋਆਪਰੇਟਿਵ ਅਦਾਰਾ ਪੰਜਾਬ ਦਾ, ਉਹਨਾਂ ਕੋਲ ਹੈ। ਤਿੰਨੋਂ ਜੋ ਸੀਮਨ ਬੈਂਕ ਨੇ ਉਹ I S O certified ਨੇ ਤਾਂ ਔਰ ਏ ਗ੍ਰੇਡ ਕੈਟੇਗਰੀ ਦੇ ਨੇ।
ਜੀ
ਇੱਥੋਂ ਜਿਹੜਾ ਸੀਮਨ ਪ੍ਰੋਡਕਸ਼ਨ ਹੈ ਉਹ ਉੱਚ ਮਿਆਰ ਦਾ ਸੀਮਨ ਸਾਡੇ ਕੋਲ ਮੁਹੱਈਆ ਕਰਵਾਇਆ ਜਾਂਦਾ ਹੈ ਸਾਰੇ ਹਸਪਤਾਲਾਂ ਦੇ ਵਿੱਚ।
ਜੀ ਡਾਕਟਰ ਸਾਹਿਬ, ਜਾਣਕਾਰੀ ਦੇਣ ਦੇ ਲਈ ਤੁਹਾਡਾ ਬਹੁਤ ਧੰਨਵਾਦ। ਕਿਸਾਨ ਵੀਰੋ, ਪਸ਼ੂਆਂ ਦੀ ਰਜਿਸਟ੍ਰੇਸ਼ਨ ਕਰਵਾਉਣਾ ਬਹੁਤ ਲਾਜ਼ਮੀ ਹੈ। ਕੁਝ ਹੀ ਸਮੇਂ ਦੇ ਬਾਅਦ ਉਮੀਦ ਕੀਤੀ ਜਾ ਸਕਦੀ ਹੈ ਕਿ ਪਸ਼ੂ ਪਾਲਣ ਵਿਭਾਗ ਪੂਰੀ ਤਿਆਰੀ ਦੇ ਨਾਲ ਇਸ ਐਕਟ ਦੇ ਤਹਿਤ ਇਸ ਨੂੰ ਅਮਲੀ ਜਾਮਾ ਪਹਿਨਾਵੇਗਾ ਤੇ ਤੁਹਾਡੇ ਪਸ਼ੂਆਂ ਦੀ ਰਜਿਸਟ੍ਰੇਸ਼ਨ ਸ਼ੁਰੂ ਹੋ ਜਾਵੇਗੀ। ਬਸ ਲੋੜ ਹੈ ਤਾਂ ਪਸ਼ੂ ਪਾਲਣ ਵਿਭਾਗ ਦੇ ਅਧਿਕਾਰੀਆਂ ਨੂੰ ਸਪੋਰਟ ਕਰਨ ਦੀ, ਸਹਿਯੋਗ ਕਰਨ ਦੀ। ਸਹਿਯੋਗ ਤੋਂ ਭਾਵ ਇਹ ਹੈ ਕਿ ਜਦੋਂ ਵੀ ਤੁਹਾਡੇ ਪਸ਼ੂ ਦੀ ਜਾਂਚ ਕੀਤੀ ਜਾਂਦੀ ਹੈ ਤਾਂ ਤੁਹਾਡਾ ਘਰੇ ਹੋਣਾ ਬਹੁਤ ਲਾਜ਼ਮੀ ਹੈ। ਤੇ ਵੱਡੀ ਗੱਲ ਇਹ ਹੈ ਕਿ ਦੁੱਧ ਚੋਣ ਦਾ ਸਮਾਂ ਨਿਰਧਾਰਤ ਕੀਤਾ ਜਾਵੇ ਤਾਂ ਕਿ ਜੇਕਰ ਪਸ਼ੂ ਪਾਲਣ ਵਿਭਾਗ ਦੇ ਵੱਲੋਂ ਕੋਈ ਵੀ ਅਧਿਕਾਰੀ ਦੁੱਧ ਦੀ ਜਾਂਚ ਕਰਨ ਦੇ ਲਈ ਆਉਂਦਾ ਜਾਂ ਫਿਰ ਉਸ ਦੀ ਕਹਿ ਸਕਦੇ ਕਿ ਕੁਆਂਟੀਟੀ ਦੀ ਜਿਹੜੀ ਹੈਗੀ ਆ ਮਾਤਰਾ ਹੈ ਉਸ ਦੀ ਜਾਂਚ ਕਰਨ ਲਈ ਆਉਂਦਾ ਤਾਂ ਤੁਸੀਂ ਉਸ ਦੀ ਉਡੀਕ ਜ਼ਰੂਰ ਕਰੋ। ਡਾਕਟਰ ਸਾਹਿਬ, ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ।